Akali Dal ਦੇ ਨਾਲ ਗੱਠਜੋੜ ਦੀ ਸੰਭਾਵਨਾ ਤੋਂ BJP ਦੇ ਵੱਲੋਂ ਇੱਕ ਵਾਰ ਫੇਰ ਕੋਰੀ ਨਾਂਹ ਕਰ ਦਿੱਤੀ ਹੈ। BJP ਲੀਡਰ ਅਤੇ ਦਿੱਲੀ ਦੇ ਮੰਤਰੀ manjinder ਸਿੰਘ sirsa ਦਾ ਗੱਠਜੋੜ ਨੂੰ ਲੈ ਕੇ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਕਿ ਅਸੀਂ 2022 ਤੋਂ ਹੀ ਵੱਖ ਚੱਲ ਰਹੇ ਹਾਂ ਤੇ ਪੰਜਾਬ ਦੇ ਵਿੱਚ BJP ਇਕੱਲੇ ਹੀ ਚੱਲੇਗੀ। manjinder sirsa ਦਾ ਇਹ ਵੱਡਾ ਬਿਆਨ। ਅਕਾਲੀ ਦਲ ਦਾ ਗ੍ਰਾਫ ਹੇਠਾਂ ਜਾ ਚੁੱਕਿਆ ਹੈ। manjinder sirsa ਦੇ ਵੱਲੋਂ ਗੱਠਜੋੜ ਕਰਨ ਤੋਂ ਕੋਰੀ ਨਾਂਹ ਕਰ ਦਿੱਤੀ। ਉਹਨਾਂ ਕਿਹਾ ਕਿ ਅਸੀਂ 2022 ਤੋਂ ਵੱਖ ਚੱਲ ਰਹੇ ਹਾਂ, 2022 ਦੇ ਵਿੱਚ ਵੀ ਅਸੀਂ ਅਲੱਗ ਲੜੇ, 2024 ਲੋਕ ਸਭਾ ਚੋਣਾਂ ਵੀ ਅਲੱਗ ਲੜੇ ਤੇ 2027 ਦੇ ਵਿੱਚ ਵੀ ਅਸੀਂ ਇਕੱਲੇ ਹੀ ਚੱਲਾਂਗੇ।
ਪਹਿਲਾਂ ਹੀ ਕਹਿ ਚੁੱਕੇ ਹਾਂ ਕਿ ਅਸੀਂ ਅਲੱਗ ਰਸਤੇ ਚੱਲੇ ਹਾਂ 2022 ਤੋਂ, ਫਿਰ 2024 ਅੰਦਰ, ਔਰ ਸਾਡਾ ਰਸਤਾ ਅਲੱਗ ਹੀ ਰਹਿਣਾ ਹੈ। ਅਕਾਲੀ ਦਲ ਜੋ ਪਾਰਟੀ ਦੇ ਤੌਰ ਤੇ ਆ, ਉਹ ਬਹੁਤ ਉਹਦੇ ਥੱਲੇ ਨਿਗਾਰ ਆ ਚੁੱਕਿਆ। ਜਦੋਂ ਦੀ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਬੇਅਦਬੀਆਂ ਦੇ ਦੋਸ਼ ਲੱਗੇ ਨੇ, ਉਦੋਂ ਬਾਅਦ ਲੋਕਾਂ ਨੇ ਇਸ ਲੀਡਰਸ਼ਿਪ ਨੂੰ ਪ੍ਰਵਾਨ ਕਰਨ ਤੋਂ ਮਨਾ ਕਰਤਾ। ਪੰਜਾਬ ਦੇ ਅੰਦਰ ਇੱਕ ਬਹੁਤ ਹੀ ਵੱਡੀ ਅਜੇ ਵੀ ਕਨਫਿਊਜ਼ਨ ਆ ਕਿ ਅਕਾਲੀ ਦਲ ਸੱਚਾ ਕਿਹੜਾ। ਇੱਕ ਅਕਾਲੀ ਦਲ ਕਹਿੰਦਾ ਕਿ ਅਸੀਂ ਅਕਾਲ ਤਖਤ ਸਾਹਿਬ ਤੋਂ ਬਣਾਏ ਆ, ਇੱਕ ਅਕਾਲੀ ਦਲ ਕਹਿੰਦਾ ਕਿ ਅਸੀਂ ਸੱਚੇ ਆ। ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਪੰਜਾਬ ਦੇ ਲੋਕਾਂ ਨੂੰ ਇਸ ਅਕਾਲੀ ਦਲ ਤੇ ਵੀ ਫੈਸਲਾ ਲੈਣਾ ਪਊਗਾ ਔਰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਫੈਸਲਾ ਹੋਇਆ ਸੀ, ਉਸ ਫੈਸਲੇ ਤੇ ਸਾਰੇ ਸਿੱਖ ਕੌਮ ਨੂੰ ਖਲੋਣਾ ਚਾਹੀਦਾ। ਅਕਾਲ ਤਖਤ ਸਾਹਿਬ ਮਹਾਨ ਆ, ਸਿੱਖ ਕੌਮ ਦੀ ਸ਼ਾਨ ਆ ਔਰ ਹਰ ਸਿੱਖ ਨੂੰ ਉਹਦੇ ਅੱਗੇ ਸੀਸ ਝੁਕਾਉਣਾ ਚਾਹੀਦਾ।
ਤੇ ਉਧਰ ਅਕਾਲੀ ਦਲ ਦੇ ਇਲਜ਼ਾਮਾਂ ਤੇ BJP ਦੇ ਵੱਲੋਂ ਪਲਟਵਾਰ ਕੀਤਾ ਗਿਆ ਹੈ। ਸੁਖਬੀਰ ਬਾਦਲ ਪਹਿਲਾਂ ਆਪਣੇ ਘਰ ਤੇ ਧਿਆਨ ਦੇਣ, ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਦਾ ਇਹ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਕਿ ਸਾਡੇ ਤੇ ਇਲਜ਼ਾਮ ਲਾਉਣ ਤੋਂ ਪਹਿਲਾਂ ਆਪਣੀ ਪਾਰਟੀ ਨੂੰ ਠੀਕ ਕਰੋ। ਦੱਸ ਦਈਏ ਕਿ ਕੱਲ ਸੁਖਬੀਰ ਸਿੰਘ ਬਾਦਲ ਨੇ ਕੇਂਦਰ ਤੇ ਖਾਸ ਕਰ ਭਾਜਪਾ ਤੇ ਇਲਜ਼ਾਮ ਲਾਏ ਸੀ ਕਿ ਬਾਗੀ ਧੜਾ BJP ਦੇ ਨਾਲ ਰਲਿਆ ਹੋਇਆ ਹੈ, ਜਿਸ ਤੋਂ ਬਾਅਦ ਹੁਣ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਦਾ ਪਲਟਵਾਰ ਸਾਹਮਣੇ ਆਇਆ ਹੈ। ਉਹਨਾਂ ਨੇ ਕਿਹਾ ਕਿ ਪਹਿਲਾਂ ਸੁਖਬੀਰ ਆਪਣੇ ਗਿਰੇਵਾਨ ਦੇ ਵਿੱਚ ਝਾਕਣ, ਪਹਿਲਾਂ ਆਪਣੀ ਪਾਰਟੀ ਨੂੰ ਠੀਕ ਕਰਨ, ਆਪਣੇ ਘਰ ਤੇ ਧਿਆਨ ਦੇਣ।
ਤੇ ਹੁਣ ਤਾਂ ਐਡਾ ਵੱਡਾ ਸਾਜ਼ਿਸ਼ ਹੋ ਗਈ, ਨਕਸ਼ਾਨਾ ਸੀ ਅਕਾਲੀ ਦਲ ਨੂੰ ਖਤਮ ਕਰਨਾ। ਮੇਰਾ ਮਨ ਤਾਂ ਨਹੀਂ ਸੀ ਗੱਲ ਕਰਨੀ, ਪਰ ਅੱਜ ਦੁੱਖ ਨਾਲ ਕਹਿ ਰਹੇ ਹਾਂ, ਸਿੰਘ ਸਾਹਿਬ ਹਰਪ੍ਰੀਤ ਸਿੰਘ ਨੇ ਆ ਸਾਰੇ ਤੁਹਾਡੇ ਜ਼ਿਲ੍ਹੇ ਦੇ ਰਖੜਾ ਚੰਦੂ ਮਾਜਰਾ ਨੇ ਸਾਰਿਆਂ ਨੇ ਸੈਂਟਰ ਨਾਲ ਮਿਲ ਕੇ ਪਲਾਨ ਬਣਾ ਲਿਆ ਕਿ ਜੇ ਪੰਜਾਬ ਦੇ ਉੱਤੇ ਤੁਸੀਂ ਕਾਬਜ ਹੋਣਾ ਤੇ ਬਾਦਲ ਪਰਿਵਾਰ ਨੂੰ ਪਾਸੇ ਕਰ ਦਿਓ। ਪਲਾਨ ਬਣਾਇਆ ਕਿਵੇਂ ਪਾਸੇ ਹੋਣਗੇ? ਉਹ ਹਰਪ੍ਰੀਤ ਨਾਲ ਗੱਲ ਹੋ ਗਈ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਮੇਰੇ ਕੋਲੇ ਦਰਖਾਸਤ ਦੇ ਦਿਓ, ਮੈਂ ਤਲਬ ਕਰਕੇ ਇਹਨੂੰ ਪੰਥ ਤੋਂ ਕੱਢ ਦੂੰਗਾ।
ਆ ਸਾਰੀ ਪਲੈਨਿੰਗ ਹੋਈ, ਕਿਹੜਾ ਕਿਹੜਾ ਮੈਂਬਰ ਕਮੇਟੀ 'ਚ ਬਣਾਇਆ ਜਾਊਗਾ, ਕਿਵੇਂ ਕਿਵੇਂ ਕੀਤਾ ਜਾਊਗਾ।
लगता है सुखबीर बादल जी को आत्मचिंतन करने की जरूरत है। इल्जाम लगाने की जगह अपने घर को ठीक करने की ओर ध्यान देते तो अच्छा रहता। मुझे लगता है कि अगर उन्होंने अपने आत्मचिंतन करके खुद को के ऊपर ध्यान दिया होता, अकाली दल परिवार के ऊपर ध्यान दिया होता, तो इस प्रकार की जो इल्जामबाजी है उनको करनी ना पड़ती।
अच्छा सर, कोई गुंजाइश अगर गठबंधन की रही तो बीजेपी ज्ञानी हरप्रीत
बीजेपी 117 सीटों पे चुनाव की तैयारी में जुटी हुई है और हमारा ये जो घटनाक्रम हो रहा है इस पे नजर है, पर हमारा कोई दिलचस्पी नहीं है।
नहीं, वो कह रहे।
ਉਧਰ ਬੀਜੇਪੀ ਕਿਸਾਨ ਵਿਜੇ ਦਿਵਸ ਮਨਾ ਰਹੀ ਹੈ। ਲੈਂਡ ਪੂਲਿੰਗ ਵਾਪਸ ਲਏ ਜਾਣ ਦਾ ਬੀਜੇਪੀ ਦੇ ਵੱਲੋਂ ਜਸ਼ਨ ਮਨਾਇਆ ਜਾ ਰਿਹਾ ਹੈ। ਬੀਜੇਪੀ ਦਾ ਕਹਿਣਾ ਹੈ ਕਿ ਸਰਕਾਰ ਨੇ ਦਬਾਅ ਦੇ ਵਿੱਚ ਇਸ ਨੀਤੀ ਨੂੰ ਵਾਪਸ ਲਿਆ ਹੈ ਅਤੇ ਬੀਜੇਪੀ ਇਸ ਨੀਤੀ ਦੇ ਖਿਲਾਫ ਪਹਿਲਾਂ ਹੀ ਸੰਘਰਸ਼ ਕਰ ਰਹੀ ਸੀ ਤੇ ਇਹ ਪੰਜਾਬ ਦੀ ਜਿੱਤ ਹੈ। ਲੈਂਡ ਪੂਲਿੰਗ ਸਕੀਮ ਨੂੰ ਪੰਜਾਬ ਸਰਕਾਰ ਦੇ ਵੱਲੋਂ ਵਾਪਸ ਲੈ ਲਿਆ ਗਿਆ ਹੈ, ਜਿਸ ਤੋਂ ਬਾਅਦ ਬੀਜੇਪੀ ਦਾ ਰਿਐਕਸ਼ਨ ਆ ਰਿਹਾ ਹੈ। ਬੀਜੇਪੀ ਇਸ ਤੇ ਕਿਸਾਨ ਵਿਜੇ ਦਿਵਸ ਮਨਾ ਰਹੀ ਹੈ, ਇਸ ਨੂੰ ਪੰਜਾਬ ਦੀ ਜਿੱਤ ਦੱਸ ਰਹੀ ਹੈ। ਢੋਲ ਢਮੱਕੇ ਵੱਜ ਰਹੇ ਨੇ, ਤਸਵੀਰਾਂ ਤੁਸੀਂ ਦੇਖ ਰਹੇ ਹੋ। ਕਿਸਾਨ ਵਿਜੇ ਦਿਵਸ ਦੇ ਰੂਪ ਦੇ ਵਿੱਚ ਲੈਂਡ ਪੂਲਿੰਗ ਦੀ ਵਾਪਸੀ ਨੂੰ ਮਨਾਇਆ ਜਾ ਰਿਹਾ ਹੈ, ਜਸ਼ਨ ਮਨਾਏ ਜਾ ਰਹੇ ਨੇ। ਬੀਜੇਪੀ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਨੇ ਦਬਾਅ ਦੇ ਕਾਰਨ ਹੀ ਲੈਂਡ ਪੂਲਿੰਗ ਪਾਲਿਸੀ ਨੂੰ ਵਾਪਸ ਲਿਆ ਹੈ ਅਤੇ ਬੀਜੇਪੀ ਇਸ ਪਾਲਿਸੀ ਦੇ ਖਿਲਾਫ ਪਹਿਲੇ ਦਿਨ ਤੋਂ ਹੀ ਸੰਘਰਸ਼ ਕਰ ਰਹੀ ਸੀ ਤੇ ਇਹ ਪੂਰੇ ਪੰਜਾਬ ਦੀ ਜਿੱਤ ਹੈ। ਤਸਵੀਰਾਂ ਦੇਖੋ, ਸਾਬਕਾ ਕੇਂਦਰੀ ਰਾਜ ਮੰਤਰੀ ਪਰਨੀਤ ਕੌਰ, ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ, ਬੀਜੇਪੀ ਦੇ ਤਮਾਮ ਵੱਡੇ ਆਗੂ ਇਸ ਵੇਲੇ ਲੱਡੂ ਵੰਡ ਕੇ ਇੱਕ ਦੂਜੇ ਦਾ ਮੂੰਹ ਮਿੱਠਾ ਕਰਵਾ ਰਹੇ ਨੇ, ਜਸ਼ਨ ਮਨਾ ਰਹੇ।
ਪੰਜਾਬ ਜਿੱਤਿਆ ਹੈਗਾ, ਪੰਜਾਬੀਅਤ ਜਿੱਤੀ ਹੈ, ਪੰਜਾਬ ਦਾ ਕਿਸਾਨ ਤੇ ਪੰਜਾਬ ਦੇ ਮਜ਼ਦੂਰ ਦੀ ਬਹੁਤ ਵੱਡੀ ਜਿੱਤ ਹੋਈ ਹੈ। ਜਦ ਇਹ ਲੈਂਡ ਪੂਲਿੰਗ ਪਾਲਿਸੀ ਆਈ, ਪਹਿਲੇ ਦਿਨ ਤੋਂ ਬੀਜੇਪੀ ਨੇ ਆਪਣਾ ਇੱਕ ਸਪਸ਼ਟ ਸਟੈਂਡ ਲਿਆ ਕਿ ਇੱਕ ਇੰਚ ਜ਼ਮੀਨ ਵੀ ਦਿੱਲੀਓਂ ਜਿਹੜੇ ਫ੍ਰੀ ਹੋ ਕੇ ਮੇਰੇ ਪੰਜਾਬ ਨੂੰ, ਪੰਜਾਬ ਦੇ ਕਿਸਾਨਾਂ ਨੂੰ ਲੁੱਟਣਾ ਚਾਹੁੰਦੇ ਨੇ। ਅੱਛਾ, ਜਦੋਂ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਏ ਨੇ, ਕੋਰਟ 'ਚ ਜਿਹੜਾ ਉਹਦਾ ਹਸ਼ਰ ਹੋਇਆ, ਲੈਂਡ ਪੂਲਿੰਗ ਪਾਲਿਸੀ ਜ਼ਰੂਰ ਆਈ, ਪਰ ਪਾਲਿਸੀ ਕੋਈ ਨਹੀਂ ਦੱਸ ਪਾਏ।
देखो, अच्छा हुआ कि ये वापस ले ली, क्योंकि बहुत ड्रकोनियन जिसको कहते हैं अंग्रेजी में, ये एक पॉलिसी थी और इन्होंने बिना सोचे समझे, हाई कोर्ट ने भी ये साबित कर दिया कि ये पॉलिसी ठीक नहीं थी, इसको रीथिंक करना चाहिए। बाकी पहले दिन से बीजेपी पार्टी इसकी विरोधता में थी, किसानों के साथ थी और साथ भी दूसरियां पार्टियां भी सब इकट्ठे होके सब ने विरोधता की, किसानों ने आप विरोधता की, तो इसके लिए इनको ये लेने पड़ी और इसकी हम खुशी मनाते हैं।
ਬਿਲਕੁਲ, ਇਹ ਲੈਂਡ ਪੂਲਿੰਗ ਪਾਲਿਸੀ ਜੋ ਮਾਨਯੋਗ ਹਾਈ ਕੋਰਟ ਦੇ ਸਟੇ ਕੀਤੀ, ਇਸ ਸਾਰੇ ਲੁਟੇਰੇ ਗੈਂਗ ਨੂੰ ਸਮਝ ਆ ਗਿਆ ਜੋ ਇਹਨਾਂ ਨੇ ਲੈਂਡ ਗ੍ਰੈਬਿੰਗ ਪਾਲਿਸੀ ਬਣਾਈ ਸੀ, ਜੋ ਦਿੱਲੀ ਤੋਂ ਤਿਹਾੜ ਜੇਲ੍ਹ 'ਚ ਸ਼ਰਾਬ ਘੁਟਾਲਿਆਂ 'ਚ, ਸਕੂਲ ਘੁਟਾਲਿਆਂ 'ਚ, ਬੱਸ ਘੁਟਾਲਿਆਂ 'ਚ, ਫੋਰਨ ਐਕਸਚੇਂਜ ਘੁਟਾਲਿਆਂ 'ਚ ਰਹਿ ਕੇ ਆਏ ਸੀ, ਉਹਨਾਂ ਨੇ ਆ ਕੇ ਪੰਜਾਬ ਅੰਦਰ ਵੀ ਉਹੀ ਕੰਮ ਸ਼ੁਰੂ ਕੀਤਾ। ਮਨੀਸ਼ ਸਿਸੋਦੀਆ ਜੀ, ਸਤਿੰਦਰ ਜੈਨ ਜੀ, ਅਰਵਿੰਦ ਕੇਜਰੀਵਾਲ ਜੀ। ਜਦੋਂ ਮਾਨਯੋਗ ਹਾਈ ਕੋਰਟ ਕੋਲੇ ਗੱਲ ਪਹੁੰਚਦੀ ਆ, ਮਾਨਯੋਗ ਹਾਈ ਕੋਰਟ ਨੇ ਤੁਰੰਤ ਇਹ ਕਿਹਾ ਕਿ ਤੁਸੀਂ ਕਿਸ ਤਰ੍ਹਾਂ ਦਾ ਲੁੱਟਣ ਦੇ ਰਸਤੇ ਲੱਭੇ ਨੇ ਔਰ ਇਸ ਦੇ ਉੱਤੇ ਸਟੇ ਹੋਇਆ। ਪੰਜਾਬ ਦੀ ਸਰਕਾਰ ਸਮਝ ਗਈ ਕਿ ਹੁਣ ਰੋਜ਼-ਰੋਜ਼ ਐਕਸਪੋਜ਼ ਹੋਵਾਂਗੇ ਔਰ ਲੁਟੇਰੇ ਗੈਂਗ ਦਾ ਲੈਂਡ ਪੂਲਿੰਗ ਪਾਲਿਸੀ ਵਾਪਸ ਲੈਣੀ ਪਈ। ਮੈਂ ਧੰਨਵਾਦ ਕਰਦਾ ਮਾਨਯੋਗ ਹਾਈ ਕੋਰਟ ਦਾ, ਜਿਨ੍ਹਾਂ ਦੇ ਸਦਕੇ ਇਹਨਾਂ ਨੂੰ ਇਹ ਪਾਲਿਸੀ ਵਾਪਸ ਲੈਣੀ ਪਈ। ਪੰਜਾਬ ਨੂੰ ਲੁੱਟਣ ਦਾ ਤਰੀਕਾ ਸੀ 65,000 ਏਕੜ ਜ਼ਮੀਨ 'ਚ ਕਰੋੜਾਂ ਰੁਪਇਆ ਦਿੱਲੀ ਤੋਂ ਜਿਹੜੇ ਭਗੌੜੇ ਹੋਏ ਨੇ, ਜਿਨ੍ਹਾਂ ਦਾ ਕੋਈ ਪੰਜਾਬ ਨਾਲ ਲੈਣਾ ਦੇਣਾ ਨਹੀਂ। ਹਰ ਚੌਂਕ ਅੰਦਰ ਅਰਵਿੰਦ ਕੇਜਰੀਵਾਲ ਦੀ ਫੋਟੋ ਲੱਗੀ ਆ। ਪੰਜਾਬ ਦੇ ਖਜ਼ਾਨੇ ਨੂੰ ਦੋਵਾਂ ਦੋਵਾਂ ਹੱਥਾਂ ਨਾਲ ਆਪਣੇ ਪ੍ਰਚਾਰ ਲਈ ਲੁਟਾਇਆ ਜਾ ਰਿਹਾ। ਔਰ ਮੈਂ ਸਮਝਦਾ ਕਿ ਇਹ ਜੋ ਲੈਂਡ ਪੂਲਿੰਗ ਪਾਲਿਸੀ ਕੋਰਟ ਨੇ ਵਾਪਸ ਕੀਤੀ ਆ, ਇੱਕ ਗੱਲ ਬੜੀ ਸਪਸ਼ਟ ਹੋ ਗਈ ਆ ਕਿ ਜੋ ਇਹ ਲੁੱਟਣ ਦੇ ਮਕਸਦ ਨਾਲ ਪੰਜਾਬ ਨੂੰ ਆਏ ਸੀ, ਉਹਦੇ ਤੇ ਕੋਰਟ ਨੇ ਰੋਕ ਲਗਾ ਕੇ ਇਸ ਮਸਲੇ ਨੂੰ ਹੱਲ ਕਰਨ ਦਾ ਕੰਮ ਕੀਤਾ। ਮੈਂ ਫਿਰ ਤੋਂ ਕੋਰਟ ਦਾ ਧੰਨਵਾਦ ਕਰਦਾ।
भूला वापस नहीं आया है।